ਅੰਮ੍ਰਿਤਸਰ ਦੇ ਮਜੀਠਾ ਹਲਕੇ ਦੇ ਪਿੰਡ ਸਰਹਾਲਾ 'ਚ ਪਿਛਲੇ ਤਿੰਨ ਸਾਲਾਂ ਤੋਂ ਕਾਗਜ਼ਾਂ ਵਿੱਚ ਚੱਲ ਰਿਹਾ ਹੈ ਸਰਕਾਰੀ ਸਕੂਲ, ਮੌਜੂਦਾ ਸਰਪੰਚ ਨੇ ਕੀਤਾ ਦਾਅਵਾ।
ਕਿੰਨੀ ਦੇਰ ਤੋਂ ਬੰਦ ਆ ਜੀ ਸਕੂਲ?
ਇਹਨੂੰ ਤਿੰਨ ਚਾਰ ਸਾਲ ਹੋ ਗਿਆ ਜੀ ਬੰਦ ਪਿਆ ਵਾ।
ਡਿਸਟ੍ਰਿਕਟ ਸਿੱਖਿਆ ਅਫਸਰ ਨੇ ਕਿਹਾ ਕਿ ਪਿਛਲੇ ਸਾਲ ਹੀ ਕੀਤਾ ਸੀ ਸਕੂਲ ਬੰਦ, ਪਰ ਫਿਰ ਵੀ ਇਨਕੁਆਇਰੀ ਮਾਰਕ ਕਰ ਦਿੱਤੀ ਗਈ ਹੈ। ਜੇਕਰ ਜਾਂਚ ਦੇ ਵਿੱਚ ਕੁਝ ਵੀ ਆਉਂਦਾ ਹੈ ਤਾਂ ਕੀਤੀ ਜਾਵੇਗੀ ਵਿਭਾਗੀ ਕਾਰਵਾਈ।
ਸਰ, ਡਿਪਾਰਟਮੈਂਟਲ ਐਕਸ਼ਨ ਜੋ ਵੀ ਹੈ, ਸਖਤ ਐਕਸ਼ਨ ਲਿਆ ਜਾਏਗਾ, ਪਰ ਐਕਸ਼ਨ ਲੈਣ ਤੋਂ ਪਹਿਲੇ ਸਾਨੂੰ ਪੜਤਾਲੀ ਅਫਸਰ ਦੀ ਰਿਪੋਰਟ ਮੰਗਵਾਉਣੀ ਬਹੁਤ ਜ਼ਰੂਰੀ ਹੈ।
ਇੱਕ ਪਾਸੇ ਲਗਾਤਾਰ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਲੈ ਕੇ ਆਉਣ ਦੀ ਗੱਲ ਕੀਤੀ ਜਾ ਰਹੀ ਹੈ ਅਤੇ ਉੱਥੇ ਹੀ ਦੂਜੇ ਪਾਸੇ ਅੰਮ੍ਰਿਤਸਰ ਦੇ ਹਲਕਾ ਮਜੀਠਾ ਦੇ ਪਿੰਡ ਸਰਹਾਲਾ ਦੇ ਵਿੱਚ ਇੱਕ ਇਸੇ ਤਰ੍ਹਾਂ ਦਾ ਸਰਕਾਰੀ ਸਕੂਲ ਹੈ, ਜੋ ਪਿਛਲੇ ਤਿੰਨ ਸਾਲਾਂ ਤੋਂ ਕਾਗਜ਼ਾਂ ਵਿੱਚ ਚੱਲ ਰਿਹਾ ਹੈ।
ਪ੍ਰਬੰਧਕਾਂ ਬਾਰੇ ਇਹੋ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਸਕੂਲ ਕਾਗਜ਼ਾਂ 'ਚ ਚੱਲਣ ਡਿਆ ਵਾ। ਕੋਈ ਇੱਥੇ ਟੀਚਰ ਨਹੀਂ ਹੈਗਾ, ਕੋਈ ਇੱਥੇ ਹੁਣ ਬੱਚਾ ਨਹੀਂ ਹੈਗਾ। ਜੇ ਆਪਾਂ ਬੱਚੇ ਦੀ ਗੱਲ ਕਰੀਏ ਤਾਂ ਟੀਚਰ ਮਿਹਨਤ ਕਰੇ, ਬੱਚੇ ਆਉਂਦੇ ਆ।
ਇਹ ਕਿੰਨੀ ਦੇਰ ਤੋਂ ਬੰਦ ਆ ਜੀ ਸਕੂਲ?
ਇਹਨੂੰ ਤਿੰਨ ਚਾਰ ਸਾਲ ਹੋ ਗਿਆ ਜੀ ਬੰਦ ਪਿਆ ਵਾ। ਹਾਂਜੀ।
ਤੇ ਫਿਰ ਕਿਵੇਂ ਪਤਾ ਲੱਗਾ ਜੀ ਆਪ ਜੀ ਨੂੰ ਕਿ ਸਕੂਲ ਚਾਲੂ ਹੈ?
ਮੈਂ ਅੱਜ ਚੰਡੀਗੜ੍ਹ ਗਿਆ ਸੀ, ਉੱਥੇ ਮੈਨੂੰ ਪਤਾ ਲੱਗਾ ਵੀ ਸਾਡੇ ਪਿੰਡ ਦਾ ਸਕੂਲ ਕਾਗਜ਼ਾਂ 'ਚ ਚੱਲਦਾ ਵਾ, ਅਸੀਂ ਕਹਿੰਦੇ ਸ਼ਾਇਦ ਬੰਦ ਆ। ਫਿਰ ਅਸੀਂ ਆਣ ਕੇ ਇੱਥੇ ਪੈਰਵਾਈ ਕੀਤੀ, ਪਤਾ ਲੱਗਾ ਕਿ ਮਾਸਟਰ ਇੱਥੇ ਹੁੰਦਾ ਵਾ, ਪਰ ਸਾਨੂੰ ਮਾਸਟਰ ਮਿਲਿਆ ਤੱਕ ਨਹੀਂ। ਜੇ ਫੋਨ ਤੇ ਕਨੈਕਟ ਕੀਤਾ ਗਾੜੀਆਂ ਉਹਨੇ ਬੀਓ ਸਾਹਿਬ ਦਾ ਨੰਬਰ ਦੇ ਦਿੱਤਾ ਜਤਿੰਦਰ ਸਿੰਘ ਦਾ, ਉਹਨਾਂ ਨਾਲ ਗੱਲ ਕਰੀ ਤੇ ਉਹ ਗਾੜੀਆਂ ਬਹੁਤ ਹੀ ਰੁੱਖੇ ਸੁਭਾਅ ਨਾਲ ਗੱਲਾਂ ਕਰਦੇ ਆ ਜੀ। ਜੋ ਅਸੀਂ ਕਰਨਾ ਅਸੀਂ ਕਰ ਲਿਆ, ਜੋ ਤੁਸੀਂ ਕਰਨਾ ਉਹ ਤੁਸੀਂ ਕਰੋ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੋ ਕਰਦੇ ਵੀ ਸਾਡੇ ਪਿੰਡ ਦੇ ਜੋ ਵੀ ਪੈਸਾ ਆਇਆ ਵਾ, ਗ੍ਰਾਂਟ ਆਈ ਆ, ਸਾਰੇ ਦਾ ਪਾਈ ਪਾਈ ਹਿਸਾਬ ਹੋਣਾ ਚਾਹੀਦਾ ਜੀ। ਟੀਚਰ ਵਧੀਆ ਹੋਵੇ ਸਕੂਲ ਦਾ, ਟੀ- ਸਕੂਲ ਚੱਲ ਸਕਦਾ ਜੀ। ਇੱਥੇ ਕਿਹੜੀ ਬੱਚਿਆਂ ਦੀ ਕਮੀ ਨਹੀਂ ਆ, ਕੋਈ ਲੈਣੀ ਨਹੀਂ, ਬਿਲਕੁਲ ਵਧੀਆ ਵਾ, ਪਰ ਇਹ ਸਟਾਫ ਹੀ ਇੱਥੇ ਬਿਲਕੁਲ ਨਿਕੰਮਾ ਜੀ। ਮੈਂ ਇਹਨਾਂ ਦਾ ਡੋਪ ਟੈਸਟ ਹੋਣਾ ਚਾਹੀਦਾ ਜੀ, ਮਾਸਟਰ ਜਿਹੜਾ ਇੱਥੋਂ ਪਹਿਲਾਂ ਬਦਲਿਆ ਵਾ। ਮਾਸਟਰ ਵੇਖੋ ਜੀ, ਬਦਲਤਾ ਜੀ ਉਹਨਾਂ ਨੇ ਇੱਥੋਂ।
ਮਾਸਟਰ ਬਦਲਣ ਨੂੰ ਕਿੰਨਾ ਚਿਰ ਹੋ ਗਿਆ?
ਬਸ ਆਹ ਮੇਰੇ ਹਿਸਾਬ ਨਾਲ ਹਫ਼ਤਾ ਕੁ ਹੋਇਆ ਹੋਣਾ ਜੀ ਸਰ।
ਜੀ।
ਅੱਜ ਜੁਆਇਨ ਕੀਤੀ ਉਹਨੇ, ਜਦੋਂ ਉਹਨੂੰ ਪਤਾ ਲੱਗਾ ਵੀ ਕਾਰ ਇੱਧਰ ਤੁਰ ਪਏ ਆ, ਉਹਨੇ ਅੱਜ ਜੁਆਇਨ ਕਰ ਲਈ। ਉਹ ਵੀ ਸਰ ਜਤਿੰਦਰ ਸਿੰਘ ਦੀ ਮਿਹਰਬਾਨੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ ਸਕੂਲ ਬਾਰੇ ਜਿਹੜਾ ਚੱਲਦਾ ਪਿਆ ਪਿੰਡ?
ਕਹਿਣਾ ਚਾਹੁੰਦੇ ਹਾਂ ਕਿ ਸਰਕਾਰ ਜੋ ਇਸ ਵੇਲੇ ਬਹੁਤ ਵਧੀਆ ਉਪਰਾਲਾ ਕਰ ਰਹੀ ਹੈ ਤੇ ਸਕੂਲਾਂ ਦੀ ਨੁਹਾਰ ਬਦਲਣ ਵਾਸਤੇ ਪਿੰਡ-ਪਿੰਡ ਪੈਸਾ ਖਰਚ ਕਰ ਰਹੀ ਆ। ਜੋ ਹਲਕੇ ਦੇ ਐਮ ਐਲ ਏ ਸਾਹਿਬਾਨ ਨੇ, ਹਲਕਾ ਇੰਚਾਰਜ ਨੇ, ਪਿੰਡਾਂ ਦੇ ਵਿੱਚ ਜਾ ਕੇ, ਸਕੂਲਾਂ ਦੇ ਵਿੱਚ ਜਾ ਕੇ ਸਕੂਲਾਂ ਦੀ ਨੁਹਾਰ ਬਦਲਣ ਬਦਲਣ ਵਾਸਤੇ ਪੂਰੀ ਕੋਸ਼ਿਸ਼ ਕਰ ਰਹੇ ਆ। ਪਰ ਕਮੀ ਕਿੱਥੇ ਆ? ਸਰਕਾਰ ਤੇ ਆਪਣਾ ਕੰਮ ਕਰ ਗਈ ਆ, ਪੈਸਾ ਵੀ ਖਰਚ ਲਿਆ, ਕਮੀ ਆ ਸਟਾਫ ਦੇ ਵਿੱਚ, ਜਿਨ੍ਹਾਂ ਨੇ ਸਕੂਲਾਂ ਨੂੰ ਸਾਂਭਣਾ। ਹੁਣ ਸਰਕਾਰ ਵੱਲੋਂ ਗ੍ਰਾਂਟਾਂ ਵੀ ਦਿੱਤੀਆਂ ਜਾ ਰਹੀਆਂ, ਗ੍ਰਾਂਟਾਂ ਆਈਆਂ ਵੀ ਆ। ਸਾਡੇ ਪਿੰਡ ਨੂੰ ਪਿਛਲੇ ਸਾਲ ਇੱਕ ਲੱਖ ਇਕਿਆਸੀ ਹਜ਼ਾਰ ਰੁਪਈਆ ਆਇਆ।
ਸਰਕਾਰ ਨੇ ਗ੍ਰਾਂਟ ਦੇ ਕੇ ਜਿਨ੍ਹਾਂ ਦੇ ਹਵਾਲੇ ਗ੍ਰਾਂਟ ਕੀਤੀ ਆ, ਉਹ ਬੰਦੇ ਗ੍ਰਾਂਟ ਨੂੰ ਸਹੀ ਜਗ੍ਹਾ ਨਾ ਲਾਉਣਗੇ ਤੇ ਇਹਦੇ ਵਿੱਚ ਸਰਕਾਰ ਦਾ ਵੀ ਕੀ ਦੋਸ਼ ਹੈ? ਸੋ ਅਸੀਂ ਸਰਕਾਰ ਤੇ ਕੋਈ ਐਲੀਗੇਸ਼ਨ ਨਹੀਂ ਲਾਉਂਦੇ, ਨਾ ਆਪਣੇ ਹਲਕਾ ਇੰਚਾਰਜ ਸਾਹਿਬ ਤੇ ਕੋਈ ਐਲੀਗੇਸ਼ਨ ਲਾਉਂਦੇ ਆ। ਸਾਡਾ ਐਲੀਗੇਸ਼ਨ ਹੈ ਸਕੂਲ ਦੇ ਸਟਾਫ ਤੇ, ਬੀਓ ਤੇ। ਜੋ ਜਤਿੰਦਰ ਸਿੰਘ ਬੀਓ ਵਾ, ਉਸ ਦੇ ਨਾਲ ਸਾਬਕਾ ਸਰਪੰਚ ਜਗਦੀਪ ਸਿੰਘ ਦੀ ਗੱਲ ਹੋਈ ਸੀ ਕਿ ਤੁਸੀਂ ਇਹ ਜਿਹੜਾ ਪੈਸਾ ਵਾ ਕਿੱਥੇ ਖਰਚ ਕੀਤਾ। ਉਸ ਬੰਦੇ ਦਾ ਇਹ ਜਵਾਬ ਸੀਗਾ ਕਿ ਅਸੀਂ ਜੋ ਕਰਨਾ ਸੀ ਕਰ ਲਿਆ, ਤੁਸੀਂ ਹੁਣ ਆਪਣੀ ਕਾਰਵਾਈ ਕਰਕੇ ਜੋ ਤੁਹਾਡੇ ਤੋਂ ਹੁੰਦਾ ਤੁਸੀਂ ਕਰ ਲਓ। ਸੋ ਅਸੀਂ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਨੂੰ ਬੇਨਤੀ ਕਰਦੇ ਹਾਂ, ਸਾਡੇ ਹਲਕਾ ਇੰਚਾਰਜ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਐਕਸ਼ਨ ਲਿਆ ਜਾਵੇ ਤੇ ਜੋ ਸਾਡੇ ਸਕੂਲ ਦੇ ਵਿੱਚ ਘਪਲਾ ਹੋਇਆ ਵਾ, ਇਹਨੂੰ ਸਾਡੇ ਸਾਹਮਣੇ ਲਿਆ ਕੇ ਸਾਨੂੰ ਜਿਹੜਾ ਵਾ ਇਨਸਾਫ ਦਿਵਾਇਆ ਜਾਵੇ।
ਹਾਂਜੀ ਸਰ, ਆਪਣੇ ਬਾਰੇ ਥੋੜ੍ਹਾ ਦੱਸੋ ਜੀ।
ਮੈਂ ਕਮਲਜੀਤ ਸਿੰਘ, ਜ਼ਿਲ੍ਹਾ ਸਿੱਖਿਆ ਐਲੀਮੈਂਟਰੀ ਅੰਮ੍ਰਿਤਸਰ ਬੋਲ ਰਿਹਾ ਜੀ।
ਸਰ, ਅਹ ਸਰਹਾਲਾ ਹਲਕਾ ਮਜੀਠਾ ਦੇ ਵਿੱਚ ਸਰਹਾਲਾ ਪਿੰਡ ਦੇ ਵਿੱਚ ਪੰਚਾਇਤ ਦਾ ਦੋਸ਼ ਹੈ ਕਿ ਦੋ ਸਾਲ ਤੋਂ ਸਕੂਲ ਬੰਦ ਪਿਆ, ਕੋਈ ਬੱਚਾ ਨਹੀਂ ਪੜ੍ਹਿਆ, ਪਰ ਉੱਥੇ ਹਰ ਚੀਜ਼ ਕਾਗਜ਼ੀ ਪੱਤਰੀ ਪੈ ਰਹੀ ਹੈ, ਤਨਖਾਹਾਂ ਪੈ ਰਹੀਆਂ, ਫੰਡ ਪੈ ਰਹੇ ਨੇ, ਵਰਦੀਆਂ ਪੈ ਰਹੀਆਂ। ਇਸ ਬਾਰੇ ਤੁਹਾਨੂੰ ਨੌਲੇਜ ਕੀ?
ਇਸ ਬਾਰੇ ਸਰ ਜੋ ਜ਼ਿਲ੍ਹੇ ਦਫ਼ਤਰ ਦਾ ਰਿਕਾਰਡ ਵਾਚਣ ਤੇ ਪਾਇਆ ਗਿਆ ਕਿ ਪਿਛਲੇ ਸੈਸ਼ਨ ਦਾ ਜੋ ਡਾਟਾ ਉਹਨਾਂ ਨੇ ਭੇਜਿਆ, ਚਾਰ ਬੱਚੇ ਉੱਥੇ ਮੌਜੂਦ ਸਨ, ਪਰ ਇਸ ਸੈਸ਼ਨ ਵਿੱਚ ਬੀਪੀਓ ਮਜੀਠਾ ਵੱਲੋਂ ਸੂਚਨਾ ਭੇਜੀ ਗਈ ਕਿ ਐਨਰੋਲਮੈਂਟ ਬਿਲਕੁਲ ਜ਼ੀਰੋ ਹੈ ਜੀ। ਸੋ ਇਸ ਸੰਬੰਧੀ ਅਸੀਂ ਸਕੂਲ ਦਾ ਬਲਾਕ ਵੱਲੋਂ ਅੱਜ ਪਿਛਲੇ ਦੋ ਸਾਲਾਂ ਦਾ ਰਿਕਾਰਡ ਮੰਗਵਾ ਲਿਆ ਔਰ ਰਿਕਾਰਡ ਆਉਣ ਦੇ ਉੱਤੇ ਗ੍ਰਾਂਟਾਂ ਦੀ ਜਿਹੜੀ ਹੈ ਜਿਹੜੀ ਵਰਤੋਂ ਹੋਈ ਹੈ, ਉਹਦੀ ਪੂਰੀ ਇਨਕੁਆਇਰੀ ਕਰਵਾ ਲਈ ਜਾਏਗੀ। ਪਰ ਮੇਰੀ ਇੱਥੇ ਫਿਰ ਇਹ ਚਾਹਤ ਹੈ, ਜੇਕਰ ਪੰਚਾਇਤ ਵੱਲੋਂ ਇਹ ਕਿਹਾ ਗਿਆ ਤਾਂ ਆਪਾਂ ਨੂੰ ਰਲ ਮਿਲ ਕੇ ਬੀਪੀਓ ਆਫਿਸ ਨਾਲ ਜਾਣ ਲੱਗੇ ਸੀਐਚਟੀ ਜਿਹੜੇ ਨੇ ਉਹਨਾਂ ਨਾਲ ਆਪਾਂ ਨੂੰ ਦਾਖਲਾ ਜਿਹੜਾ ਕਰਵਾਉਣਾ ਚਾਹੀਦਾ, ਤਾਂ ਜੋ ਸਰਕਾਰੀ ਸਕੂਲ ਇਹ ਲੋਕਾਂ ਦੀ ਸਹੂਲਤ ਵਾਸਤੇ, ਬੱਚਿਆਂ ਦੀ ਸਹੂਲਤ ਵਾਸਤੇ ਜੋ ਬਣਿਆ, ਇਹ ਫਿਰ ਆਪਾਂ ਚਾਲੂ ਹਾਲਾਤ 'ਚ ਕਰ ਦਈਏ। ਜੇਕਰ ਬੱਚਿਆਂ ਦਾ ਦਾਖਲਾ ਅਜੇ ਦਾਖਲੇ ਦਾ ਟਾਈਮ ਚੱਲ ਰਿਹਾ ਤਾਂ ਜ਼ਿਲ੍ਹਾ ਦਫ਼ਤਰ ਵੱਲੋਂ ਤੁਰੰਤ ਟੀਚਰ ਜਿਹੜਾ ਪ੍ਰੋਵਾਈਡ ਕਰਵਾ ਦਿੱਤਾ ਜਾਏ।
ਸਰ, ਜੇ ਅਹ, ਇਹ 'ਚ ਕੁਛ ਇਸ ਤਰ੍ਹਾਂ ਦੀਆਂ ਗੱਲਾਂ ਆਉਂਦੀਆਂ ਸਾਹਮਣੇ ਤੁਹਾਡੀ ਇਨਕੁਆਇਰੀ ਦੇ ਵਿੱਚ, ਤੇ ਕੀ ਐਕਸ਼ਨ ਕਰੋਗੇ?
ਸਰ, ਡਿਪਾਰਟਮੈਂਟਲ ਐਕਸ਼ਨ ਜੋ ਵੀ ਹੈ, ਸਖਤ ਐਕਸ਼ਨ ਲਿਆ ਜਾਏਗਾ, ਪਰ ਐਕਸ਼ਨ ਲੈਣ ਤੋਂ ਪਹਿਲੇ ਸਾਨੂੰ ਪੜਤਾਲੀ ਅਫਸਰ ਦੀ ਰਿਪੋਰਟ ਮੰਗਵਾਉਣੀ ਬਹੁਤ ਜ਼ਰੂਰੀ ਹੈ ਜੀ। ਇਹ ਹਰੇਕ ਫੈਕਟ ਫਿਗਰਸ ਜਿਹੜੇ ਉਹ ਪੂਰੇ ਵੇਖੇ ਜਾਣਗੇ।